ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦਲਜੀਤ ਕੌਰ ਹੈ। ਮੈਂ ਆਮ ਆਦਮੀ ਕਲੀਨਿਕ ਲਖਨੌਰ ਮੋਹਾਲੀ ਵਿਖੇ ਕੰਮ ਕਰ ਰਹੀ ਹਾਂ ਐਜ਼ ਅ ਫਾਰਮਾਸਿਸਟ। ਮੈਨੂੰ ਇੱਥੇ ਕੰਮ ਕਰਕੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਹੈ, ਕਿਉਂਕਿ ਇੱਥੇ ਆਮ ਜਨਤਾ ਦੀ ਸੇਵਾ ਕਰਨ ਦਾ ਸਾਨੂੰ ਮੌਕਾ ਮਿਲ ਰਿਹਾ ਹੈ। ਇੱਥੇ ਆ ਕੇ ਮੈਂ ਦੇਖਿਆ ਕਿ ਇੱਥੇ ਸਾਰੇ ਟੈਸਟ ਅਤੇ ਦਵਾਈਆਂ ਆਮ ਜਨਤਾ ਨੂੰ ਫ੍ਰੀ ਦੇ ਵਿੱਚ ਉਪਲਬਧ ਕਰਵਾਈਆਂ ਜਾਂਦੀਆਂ ਹਨ। ਜਿਵੇਂ ਕਿ ਆਪਾਂ ਬਾਹਰ ਦੇਖਦੇ ਹਾਂ ਕਿ ਸਾਰੇ ਲੈਬ ਦੇ ਟੈਸਟ ਹੈ ਜੋ ਕਿ ਬਹੁਤ ਹੀ ਮਹਿੰਗੇ ਮਹਿੰਗੇ ਰੇਟਾਂ 'ਤੇ ਹੁੰਦੇ ਹਨ, ਔਰ ਡਾਕਟਰ ਦੀ ਫੀਸ ਵੀ ਅਗਰ ਦੇਖੀ ਜਾਵੇ ਤਾਂ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਹੁੰਦੀ ਹੈ। ਗੌਰਮੈਂਟ ਹਸਪੀਟਲ ਦੇ ਵਿੱਚ ਜਾਂਦੀ ਹੈ ਤਾਂ ਉੱਥੇ ਬਹੁਤ ਹੀ ਲੰਬੀਆਂ ਲੰਬੀਆਂ ਲਾਈਨਾਂ ਦੇ ਵਿੱਚ ਲੱਗਣਾ ਪੈਂਦਾ ਹੈ। ਪਰ ਜਿਵੇਂ ਕਿ ਆਮ ਆਦਮੀ ਕਲੀਨਿਕ ਦੇ ਵਿੱਚ ਅਗਰ ਅਸੀਂ ਦੇਖੀਏ ਤਾਂ ਉਹਨਾਂ ਦਾ ਜੋ ਵੀ ਇਲਾਜ ਆ ਬਹੁਤ ਜਲਦੀ ਹੋ ਜਾਂਦਾ ਹੈ ਔਰ ਸਭ ਕੁਛ ਹੀ ਫ੍ਰੀ ਹੁੰਦਾ ਹੈ। ਜਿਵੇਂ ਕਿ ਸਾਡੇ ਕੋਲ ਅੱਸੀ ਦਵਾਈਆਂ ਦੀ ਲਿਸਟ ਹੈ ਜੋ ਕਿ ਇੱਥੇ ਫ੍ਰੀ ਦੇ ਵਿੱਚ ਮੁਹੱਈਆ ਕਰਵਾਈਆਂ ਜਾਂਦੀਆਂ ਹਨ। ਉਹਨਾਂ ਦੇ ਵਿੱਚ ਅਗਰ ਦੇਖਿਆ ਜਾਵੇ ਤਾਂ ਸ਼ੂਗਰ ਦੀ ਦਵਾਈ, ਬੀ ਪੀ ਦੀ ਦਵਾਈ, ਖਾਂਸੀ, ਜ਼ੁਕਾਮ ਔਰ ਕੁਛ ਸਕਿਨ ਦੀਆਂ ਮੈਡੀਸਿਨਸ ਵੀ ਮਿਲਦੀਆਂ ਹਨ। ਔਰ ਬੱਚਿਆਂ ਦੇ ਲਈ ਵੀ ਜਿੱਦਾਂ ਉਹਨਾਂ ਨੂੰ ਖਾਂਸੀ ਦੀ ਦਵਾਈ, ਬੁਖਾਰ ਦੀ ਦਵਾਈ, ਉਹ ਵੀ ਇੱਥੇ ਬਿਲਕੁਲ ਫ੍ਰੀ ਦੇ ਵਿੱਚ ਕੀਤੀ ਜਾਂਦੀ ਹੈ। ਮੈਂ ਇਸ ਸਭ ਦੇ ਲਈ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ, ਕਿਉਂਕਿ ਇਸ ਦੇ ਨਾਲ ਆਮ ਜਨਤਾ ਨੂੰ ਬਹੁਤ ਹੀ ਫਾਇਦਾ ਹੋਇਆ ਹੈ। ਫਾਰਮਾਸਿਸਟ, ਡਾਕਟਰ ਔਰ ਜੋ ਵੀ ਨਰਸਿਸ ਨੇ ਉਹਨਾਂ ਨੂੰ ਵੀ ਰੁਜ਼ਗਾਰ ਮਿਲਿਆ ਹੈ। ਮੈਂ ਪੰਜਾਬ ਸਰਕਾਰ ਨੂੰ ਇਹ ਗੁਜ਼ਾਰਿਸ਼ ਕਰਦੀ ਹਾਂ ਕਿ ਜਿਹੜੀਆਂ ਇਹ ਸੇਵਾਵਾਂ ਨੇ ਇਹ ਕੰਟੀਨਿਊ ਰਹਿਣੀਆਂ ਚਾਹੀਦੀਆਂ ਨੇ, ਤਾਂ ਕਿ ਜੋ ਵੀ ਪੰਜਾਬ ਦੀ ਜਨਤਾ ਹੈ ਉਹਨਾਂ ਨੂੰ ਸਿਹਤ ਸੇਵਾਵਾਂ ਫ੍ਰੀ ਦੇ ਵਿੱਚ ਉਪਲਬਧ ਕਰਵਾਈਆਂ ਜਾਣ ਔਰ ਬਿਮਾਰੀਆਂ ਬਹੁਤ ਘੱਟ ਰਹੀਆਂ ਨੇ ਔਰ ਅੱਗੇ ਵੀ ਇਹੀ ਚੀਜ਼ ਕੰਟੀਨਿਊ ਰਹੇ।